ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਸਾਹਮਣੇ ਆ ਰਹੀ ਹੈ। ਧਾਰੀਵਾਲ ਵਿੱਚ ਇੱਕ ਵੱਡੀ ਵਾਰਦਾਤ ਨੂੰ ਤਿੰਨ ਲੋਕਾਂ ਨੇ ਅੰਜਾਮ ਦੇ ਦਿੱਤਾ ਹੈ।
ਤਿੰਨ ਲੋਕਾਂ ਨੇ ਧਾਰੀਵਾਲ ਇੱਕ ਪਰਿਵਾਰ ਦੇ ਨਾਲ ਮਾਰੀ ਲੱਖਾਂ ਰੁਪਏ ਦੀ ਠੱਗੀ।
ਤਿੰਨ ਲੋਕਾਂ ਨੇ ਇੱਕ ਘਰ ਨੂੰ ਬਣਾਇਆ ਨਿਸ਼ਾਨਾ। ਪਰਮਜੀਤ ਕੌਰ, ਢਿੱਲੋਂ ਹਸਪਤਾਲ ਰੋਡ, ਧਾਰੀਵਾਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿ ਦੋ ਆਦਮੀ ਅਤੇ ਇੱਕ ਔਰਤ, ਜਿਨ੍ਹਾਂ ਨੇ ਸਾਡੇ ਦਿਮਾਗ ਨੂੰ ਕੁਝ ਕਰ ਦਿੱਤਾ ਅਤੇ ਸਾਨੂੰ ਲੁੱਟ ਕੇ ਲੈ ਗਏ। ਘਰ ਦੀ ਮਾਲਕਣ ਪਰਮਜੀਤ ਕੌਰ ਨੇ ਦੱਸਿਆ ਕਿ ਉਹ ਤੇ ਉਸ ਦਾ ਘਰ ਵਾਲਾ ਅਤੇ ਉਸ ਦੀ ਬੇਟੀ ਘਰ ਵਿੱਚ ਮੌਜੂਦ ਸਨ ਅਤੇ ਉਹਨਾਂ ਦਾ ਪਤੀ ਠੀਕ ਨਹੀਂ ਰਹਿੰਦਾ, ਜੋ ਬਾਹਰ ਬੈੱਡ ਉੱਪਰ ਲੇਟਿਆ ਹੋਇਆ ਸੀ ਅਤੇ ਤਿੰਨ ਲੋਕੀ ਸਾਡੇ ਕੋਲ ਆਏ, ਜਿਨ੍ਹਾਂ ਵਿੱਚ ਇੱਕ ਔਰਤ ਸ਼ਾਮਲ ਸੀ, ਜਿਨ੍ਹਾਂ ਨੇ ਆਣ ਕੇ ਸਾਡੇ ਦਿਮਾਗ ਨੂੰ ਕੁਝ ਧੂੜ ਦਿੱਤਾ ਅਤੇ ਸਾਡੀ ਸੁੱਧ-ਬੁੱਧ ਭੁੱਲ ਗਈ। ਜੋ ਕੁਝ ਸਾਨੂੰ ਉਹ ਕਹਿੰਦੇ ਗਏ, ਅਸੀਂ ਉਹੀ ਕੁਝ ਕਰਦੇ ਗਏ। ਉਹਨਾਂ ਨੇ ਸਾਡੇ ਕੋਲੋਂ ਸੋਨੇ ਦਾ ਸਮਾਨ ਮੰਗਿਆ ਸੀ, ਉਹਨਾਂ ਨੂੰ ਸਮਾਨ ਦੇ ਦਿੱਤਾ, ਜਿਸ ਵਿੱਚ ਚਾਰ ਮੁੰਦਰੀਆਂ, ਇੱਕ ਕੈਂਠਾ, ਚਾਰ ਵਾਲੀਆਂ, ਇੱਕ ਕੜਾ ਅਤੇ ਨਗਦੀ 80,000 ਰੁਪਏ, ਜੋ ਉਹ ਲੈ ਕੇ ਤਿੰਨੋਂ ਜਣੇ ਫਰਾਰ ਹੋ ਗਏ, ਜਿਸ ਦੀ ਸੂਚਨਾ ਅਸੀਂ ਧਾਰੀਵਾਲ ਪੁਲਿਸ ਸਟੇਸ਼ਨ ਨੂੰ ਦੇ ਦਿੱਤੀ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਅਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਅਸੀਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਇਹਨਾਂ ਠੱਗਾਂ ਨੂੰ ਛੇਤੀ ਕਾਬੂ ਕਰ ਲਿਆ ਜਾਵੇਗਾ। ਉਹਨਾਂ ਨੇ ਇਸ ਦੇ ਨਾਲ ਇਲਾਕਾ ਨਿਵਾਸੀਆਂ ਨੂੰ ਅਪੀਲ ਵੀ ਕੀਤੀ ਕਿ ਇਹੋ ਜਿਹੇ ਠੱਗਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ ਅਤੇ ਜੇਕਰ ਕੋਈ ਇਸ ਤਰ੍ਹਾਂ ਦਾ ਆਦਮੀ ਜਾਂ ਔਰਤ ਤੁਹਾਡੇ ਕੋਲ ਆਉਂਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਦੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਕੀ ਨਾਂ ਜੀ ਆਪਣਾ, ਕਿੱਥੇ ਰਹਿੰਦੇ?
ਹਾਂਜੀ, ਇਹ ਢਿੱਲੋਂ ਹਸਪੀਟਲ ਲਾਗੇ ਰਹਿੰਦੇ ਧਾਰੀਵਾਲ। ਪਰਮਜੀਤ।
ਕੀ ਕਿਸ ਤਰ੍ਹਾਂ ਵਾਰਦਾਤ ਹੋਈ, ਕੀ ਗੱਲ ਹੋਈ?
ਜੇ ਉਹ ਆਏ ਆ ਤੇ ਉਹਨਾਂ ਨੇ ਸਾਡੇ ਉੱਤੇ ਮਤਲਬ ਵੀ ਕੁਛ ਤਰ੍ਹਾਂ ਵੀ ਦਿਮਾਗ ਨੂੰ ਕੁਛ ਕਰ ਦਿੱਤਾ ਵਾ ਤੇ ਆਪਣੇ ਆਪ ਹੀ ਅੰਦਰ ਵੜ ਗਏ ਤੇ ਮੈਂ ਆਪਣੇ ਆਪ ਹੀ ਸਮਾਨ ਕੱਢ ਕੱਢ ਕੇ ਦੇਈ ਜਾਂਦੀ ਜਿੱਦਾਂ ਮੰਗਣ ਦੇ।
ਠੀਕ ਆ, ਜੋ ਕਹਿੰਦੇ ਕਿ ਤੁਸੀਂ ਉਹੀ ਕੁਝ ਕਰਦੇ?
ਹਾਂਜੀ।
ਕੀ ਕੀ ਗੁਆਚਾ, ਕੀ ਕੀ ਤੁਹਾਡਾ, ਕੀ ਕੀ ਲੈ ਕੇ ਗਏ?
ਮੇਰਾ ਇੱਕ ਸੋਨੇ ਦਾ ਕੈਂਠਾ ਜੇ ਤੇ ਇੱਕ ਗੁੜੀਆ ਦੀ ਚੈਨੀ ਜੇ ਤੇ ਇੱਕ ਇਹਨਾਂ ਦਾ ਕੜਾ ਜੇ ਤੇ ਚਾਰ ਮੁੰਦਰੀਆਂ ਤੇ ਚਾਰ ਜੋੜੇ ਮੇਰੇ ਵਾਲੀਆਂ ਦੇ ਤੇ ਦੋ ਨਿੱਕੀਆਂ ਨਿੱਕੀਆਂ ਸੀ ਤੇ ਨਾਲ 80,000 ਰੁਪਈਆ।
ਕਿੰਨੇ ਜਣੇ ਆਏ ਸੀ ਉਹ?
ਤੇ ਤਿੰਨ ਜਾਣੇ।
ਤਿੰਨੋਂ ਬੰਦੇ ਹੀ ਜਾਂ ਜਨਾਨੀਆਂ ਵੀ ਨਾਲ?
ਨਹੀਂ, ਇੱਕ ਜਨਾਨੀ ਸੀ।
ਇੱਕ ਜਨਾਨੀ ਤੇ ਦੋ ਬੰਦੇ ਹੀ ਨਾਲ?
ਹਾਂਜੀ।
ਕੀ ਕੀ ਕਹਿੰਦੇ ਤੁਹਾਨੂੰ, ਕਿਸ ਤਰ੍ਹਾਂ ਕੀਤਾ ਉਹਨਾਂ ਨੇ ਸਭ?
ਉਹ ਆਣ ਕੇ ਤੇ ਬਹਿ ਗਏ ਆ ਤੇ ਇਹਨਾਂ ਨੂੰ ਪਹਿਲਾਂ ਬਾਹਰ ਬੈਠੇ, ਇਹਨਾਂ ਨੂੰ ਮੈਂ ਬਾਹਰ ਲੰਮੇ ਪਾਇਆ, ਠੀਕ ਨਹੀਂ ਸੀ ਤੇ ਠੀਕ ਮੈਂ ਕਿਹਾ ਚੱਲ ਧੁੱਪ ਸੇਕ ਲਓ 2 ਮਿੰਟ, ਫਿਰ ਮੈਂ ਤੁਹਾਨੂੰ ਨਵਾ ਲੈਂਦੀ ਆ। ਤੇ ਇਹਨਾਂ ਨੂੰ ਮੈਂ ਬਾਹਰ ਬਿਠਾ ਲਿਆ ਸੀ ਤੇ ਗੁੜੀਆ ਨਹਾਉਂਦੀ ਸੀ ਤੇ ਮੈਂ ਵੀ ਲਾਗੇ ਬੈਠੀ ਆ ਤੇ ਆਣ ਕੇ ਤੇ ਲਾਗੇ ਬਹਿ ਗਿਆ ਵਾ। ਤੇ ਲਾਗੇ ਬਹਿ ਗਿਆ ਤੇ ਇਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਠੀਕ ਕਰ ਦਿੰਦਾ, ਪਤਾ ਨਹੀਂ ਇਹਨਾਂ ਦੇ ਫੂਕ ਮਾਰੀ ਆ, ਫੂਕ ਮਾਰੀ ਆ ਤੇ ਬਾਅਦ ਚ ਆਪਣੇ ਆਪ ਇਹਨਾਂ ਨੂੰ ਠਾਲ ਕੇ ਤੇ ਅੰਦਰ ਲੈ ਗਏ ਨੇ। ਆਉਂ ਬਾਂਹ ਏਦਾਂ ਰੱਖ ਕੇ ਆਪਣੇ ਏਦਾਂ ਅੰਦਰ ਲੈ ਕੇ ਗਏ ਆ ਤੇ ਅੰਦਰ ਖੜਿਆ ਵਾ ਤੇ ਮੈਂ ਵੀ ਮਗਰੇ ਮਗਰੇ ਤੁਰ ਪਈ ਆ। ਮਗਰੇ ਤੁਰਨ ਦੀ ਦੇਰ ਤੇ ਬਹਿਣ ਦੀ ਦੇਰ ਅੰਦਰ, ਤੇ ਅੰਦਰ ਬੈਠਾ ਵਾ ਤੇ ਮੈਨੂੰ ਕਹਿੰਦਾ ਵੀ ਜੋ ਕੁਛ ਹੈਗਾ ਸਾਰਾ ਕੁਛ ਲੈ ਆਇਆ।
ਕਹਿੰਦੇ ਤੁਹਾਨੂੰ ਠੀਕ ਕਰ ਦਾਂਗੇ ਆਪਾਂ?
ਹਾਂਜੀ, ਠੀਕ ਕਰ ਦਾਂਗੇ,
ਪੈਸਾ ਡਬਲ ਕਰ ਦਾਂਗੇ।
ਡਬਲ ਕਰ ਦਾਂਗੇ।
ਅੱਛਾ।
ਤੇ ਇਦਾਂ ਹੀ ਕਰ ਕਰਕੇ ਤੇ ਉਹਨਾਂ ਨੇ ਕਰਕੇ ਤੇ ਬਾਅਦ ਚੋਂ ਗਾਂਹ ਚਲ ਗਏ ਸਾਰਾ ਕੁਛ ਲੁੱਟ ਪੁੱਟ ਕੇ। ਉਹ ਤੇ ਅਸੀਂ ਬਾਅਦ ਚੋਂ ਵੇਖਿਆ ਕੁੜੀ ਨੇ।
ਪੁਲਿਸ ਨੂੰ ਸ਼ਿਕਾਇਤ ਕਰਤੀ ਤੁਸੀਂ?
ਹਾਂਜੀ।
ਮੁਲਾਜ਼ਮ ਆਏ ਸੀ?
ਹਾਂਜੀ।
ਠੀਕ ਹੈ ਕੀ
ਉਹ ਕਹਿੰਦੇ ਆ ਕਿ ਕਰਨੇ ਆ ਕੁਛ। ਮੈਂ ਨਹੀਂ ਵੜਨ ਦਿੰਦੀ। ਹਾਏ।
ਕੀ ਕਹਿੰਦੇ ਸੀਗੇ, ਪੈਸੇ ਡਬਲ ਕਰ ਦਾਂਗੇ ਤੁਹਾਡੇ ਆਪਾਂ?
ਹਾਂਜੀ।
ਤਿੰਨਾਂ ਜਣਿਆਂ ਨੇ ਉਹ ਕੰਮ ਕੀਤਾ?
ਹਾਂਜੀ, ਉਹ ਦੂਜੇ ਜਾਣੇ ਵੀ ਮਗਰ ਹੀ, ਦੂਜੇ ਜਾਣੇ ਕਹਿੰਦੇ ਇਹ ਤੇ ਕਈ ਕੁਛ ਕਰ ਦਿੰਦਾ, ਕਈ ਕੁਛ, ਤੁਹਾਨੂੰ ਕੀ ਪੁੱਛਦਾ ਵਾ। ਮੈਨੂੰ ਪਹਿਲਾਂ ਉਹਨੇ ਵੀ ਪੁੱਛਿਆ ਮੰਦਰ।
ਕੀ ਦੇ ਕੇ ਕੀ ਗਏ ਤੁਹਾਨੂੰ?
ਆ ਜੇ ਭੰਗ।
ਦਿੱਤਾ ਹੋਗਾ।